ਸਤਿ ਸ਼੍ਰੀ ਅਕਾਲ, Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਇੰਦਰਪ੍ਰੀਤ ਕੌਰ ਪੰਨੂ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਪੀ. ਐੱਨ. ਬੀ. ਨੂੰ ਅਰਬਾਂ ਦਾ ਚੂਨਾ ਲਗਾਉਣ ਵਾਲੇ ਨੀਰਵ ਮੋਦੀ ਨੂੰ ਲੰਡਨ ਤੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਜੀ ਹਾਂ, ਲੰਡਨ ਤੋਂ ਨੀਰਵ ਮੋਦੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਕੁਝ ਹੀ ਸਮੇਂ ਤੋਂ ਬਾਅਦ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਅਦਾਲਤ ਦੇ ਵਿੱਚ ਜਦੋਂ ਨੀਰਵ ਮੋਦੀ ਨੂੰ ਪੇਸ਼ ਕੀਤਾ ਜਾਵੇਗਾ, ਇਹ ਉਹਨਾਂ ਦੇ ਉੱਪਰ ਨਿਰਭਰ ਕਰਦਾ ਹੈ ਕਿ ਉਹ ਜੇਲ੍ਹ ਜਾਣਗੇ ਜਾਂ ਫਿਰ ਬੇਲ ਲੈਣਗੇ। ਅਗਰ ਬੇਲ ਲੈਣ ਦੀ ਗੱਲ ਕੀਤੀ ਜਾਵੇ ਤਾਂ ਉਸ ਦਾ ਜਿਹੜਾ ਪ੍ਰੋਸੀਜਰ ਹੈ ਉਹ ਕਾਫੀ ਲੰਬਾ ਹੋਵੇਗਾ। ਇਹ ਨੀਰਵ ਮੋਦੀ ਦੇ ਉੱਪਰ ਜਦੋਂ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਉਸ ਤੋਂ ਬਾਅਦ ਹੀ ਸਾਹਮਣੇ ਆਵੇਗਾ ਕਿ ਇਸ ਦੇ ਉੱਪਰ ਕੋਰਟ ਵੱਲੋਂ ਕੀ ਫੈਸਲਾ ਦਿੱਤਾ ਜਾਂਦਾ ਹੈ। ਫਿਲਹਾਲ ਨੀਰਵ ਮੋਦੀ ਨੂੰ ਲੰਡਨ ਤੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਪਿਛਲੇ ਕੁਝ ਦਿਨ ਪਹਿਲਾਂ ਨੀਰਵ ਮੋਦੀ ਨੂੰ ਲੰਡਨ ਦੀਆਂ ਸੜਕਾਂ ਦੇ ਉੱਪਰ ਸ਼ਰੇਆਮ ਘੁੰਮਦੇ ਹੋਏ ਦੇਖਿਆ ਗਿਆ ਸੀ, ਜਿਸ ਤੋਂ ਬਾਅਦ ਇੱਕ ਵੀਡੀਓ ਕਾਫੀ ਵਾਇਰਲ ਹੋਇਆ ਸੀ, ਜਿਸ ਦੇ ਵਿੱਚ ਨੀਰਵ ਮੋਦੀ ਨੇ ਕਾਲੇ ਰੰਗ ਦੀ ਜੈਕਟ ਪਾਈ ਹੋਈ ਸੀ, ਗੁਲਾਬੀ ਰੰਗ ਦੀ ਸ਼ਰਟ ਪਾਈ ਹੋਈ ਸੀ ਤੇ ਰਿਪੋਰਟਰਾਂ ਵੱਲੋਂ ਜਦੋਂ ਨੀਰਵ ਮੋਦੀ ਨੂੰ ਸਵਾਲ ਕੀਤਾ ਗਿਆ ਸੀ ਤਾਂ ਉਹ ਨੋ ਕਮੈਂਟਸ ਕਹਿ ਕੇ ਅੱਗੇ ਚਲੇ ਗਏ। ਰਿਪੋਰਟਰ ਵੱਲੋਂ ਉਹਨਾਂ ਦਾ ਕੁਝ ਦੂਰੀ ਤੱਕ ਪਿੱਛਾ ਕੀਤਾ ਗਿਆ ਸੀ, ਪਰ ਨੀਰਵ ਮੋਦੀ ਉੱਥੋਂ ਨਿਕਲ ਗਏ ਸੀ ਤੇ ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਸੀ, ਲੰਡਨ ਦੀ ਦਾ ਟੈਲੀਗ੍ਰਾਫ ਅਖਬਾਰ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਉਹਨਾਂ ਨੇ ਨੀਰਵ ਮੋਦੀ ਨੂੰ ਲੰਡਨ ਦੇ ਵਿੱਚ ਘੁੰਮਦੇ ਹੋਏ ਦੇਖਿਆ ਗਿਆ ਹੈ। ਸੋ ਉਸ ਤੋਂ ਬਾਅਦ ਲੰਡਨ ਦੀ ਵੈਸਟਮਿਨਸਟਰ ਮੈਜਿਸਟ੍ਰੇਟ ਅਦਾਲਤ ਵੱਲੋਂ ਉਹਨਾਂ ਦੇ ਖਿਲਾਫ ਵਾਰੰਟ ਜਾਰੀ ਕੀਤਾ ਗਿਆ ਸੀ, ਜਿਸ ਤੋਂ ਬਾਅਦ ਅੱਜ ਨੀਰਵ ਮੋਦੀ ਨੂੰ ਲੰਡਨ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹੈ। ਨੀਰਵ ਮੋਦੀ ਵੱਲੋਂ ਪੀ. ਐੱਨ. ਬੀ. ਨੂੰ ਅਰਬਾਂ ਦਾ ਚੂਨਾ ਲਗਾਇਆ ਗਿਆ ਸੀ, ਉਹਨਾਂ ਵੱਲੋਂ ਅਰਬਾਂ ਦਾ ਘੁਟਾਲਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹ ਵਿਦੇਸ਼ ਦੇ ਵਿੱਚ ਫਰਾਰ ਹੋ ਗਏ ਸੀ। ਅਤੇ ਇੱਥੇ ਇਹ ਵੀ ਗੱਲ ਦੱਸਣੀ ਅਹਿਮ ਬਣਦੀ ਹੈ ਕਿ ਜਿਸ ਅਦਾਲਤ ਦੇ ਵਿੱਚ ਵਿਜੇ ਮਾਲਿਆ ਦੇ ਉੱਪਰ ਪੂਰਾ ਕੇਸ ਚੱਲ ਰਿਹਾ ਹੈ, ਉਸੇ ਅਦਾਲਤ ਦੇ ਵਿੱਚ ਹੀ ਨੀਰਵ ਮੋਦੀ ਦੇ ਉੱਪਰ ਕੇਸ ਚੱਲ ਰਿਹਾ ਹੈ। ਜਿਸ ਤਰ੍ਹਾਂ ਪੂਰੇ ਨਿਯਮ ਵਿਜੇ ਮਾਲਿਆ ਦੇ ਲਈ ਅਪਣਾਏ ਜਾ ਰਹੇ ਨੇ ਉਹਨਾਂ ਦੇ ਕੇਸ ਦੇ ਵਿੱਚ, ਉਸੇ ਤਰ੍ਹਾਂ ਦੇ ਹੀ ਨਿਯਮ ਜਿਹੜੇ ਨੇ ਉਹ ਜਦੋਂ ਨੀਰਵ ਮੋਦੀ ਦੇ ਉੱਪਰ ਫੈਸਲਾ ਕੀਤਾ ਜਾਵੇਗਾ ਤੇ ਉਸ ਦੇ ਵਿੱਚ ਵੀ ਇਹੀ ਨਿਯਮ ਜਿਹੜੇ ਨੇ ਅਪਣਾਏ ਜਾਣਗੇ। ਤੇ ਨੀਰਵ ਮੋਦੀ ਦੇ ਅਗਰ ਅਸੀਂ ਪਿਛੋਕੜ ਵੱਲ ਝਾਤ ਮਾਰੀਏ ਤਾਂ ਨੀਰਵ ਮੋਦੀ ਦੇ ਜਿਹੜਾ ਪਰਿਵਾਰ ਦਾ ਕਾਰੋਬਾਰ ਹੀਰਿਆਂ ਨਾਲ ਜੁੜਿਆ ਹੋਇਆ ਸੀ। ਨੀਰਵ ਮੋਦੀ ਜਦੋਂ 19 ਸਾਲ ਦੇ ਸੀ ਤਾਂ ਉਹਨਾਂ ਦੇ ਪਿਤਾ ਜੀ ਮੁੰਬਈ ਦੇ ਵਿੱਚ ਚਲੇ ਗਏ ਸੀ, ਜਿੱਥੇ ਉਹਨਾਂ ਨੇ ਮੇਹੁਲ ਚੌਕਸੀ, ਜੋ ਉਹਨਾਂ ਦੇ ਦੋਸਤ ਸੀ, ਉਹਨਾਂ ਦੇ ਨਾਲ ਹੀਰਿਆਂ ਦਾ ਕਾਰੋਬਾਰ ਕੀਤਾ ਸੀ। ਨੀਰਵ ਮੋਦੀ ਦਾ ਜਨਮ ਗੁਜਰਾਤ ਦੇ ਵਿੱਚ ਹੋਇਆ ਸੀ, ਪਰ ਉਹ ਵੱਡੇ ਬੈਲਜੀਅਮ ਦੇ ਵਿੱਚ ਹੋਏ ਸੀ ਤੇ ਉਸ ਤੋਂ ਬਾਅਦ ਨੀਰਵ ਮੋਦੀ ਦਾ ਐਮੀ ਦੇ ਨਾਲ ਵਿਆਹ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਦੇ 3 ਬੱਚੇ ਹਨ। ਅਤੇ ਇਹ ਤਾਂ ਸੀ ਨੀਰਵ ਮੋਦੀ ਦੇ ਪਿਛੋਕੜ ਬਾਰੇ ਝਾਤ। ਤੇ ਨੀਰਵ ਮੋਦੀ ਵੱਲੋਂ ਜਿਹੜਾ ਘੁਟਾਲਾ ਕੀਤਾ ਗਿਆ ਸੀ, ਉਸ ਤੋਂ ਬਾਅਦ ਸਰਕਾਰ ਦੇ ਉੱਪਰ ਵੀ ਕਾਫੀ ਦਬਾਅ ਬਣ ਗਿਆ ਸੀ ਕਿ ਉਹਨਾਂ ਦੀ ਵੀ ਮੁੱਛ ਦਾ ਸਵਾਲ ਬਣ ਗਿਆ ਸੀ ਕਿ ਜੋ ਦੇਸ਼ ਦੇ ਬੈਂਕਾਂ ਨੂੰ ਚੂਨਾ ਲਗਾ ਕੇ ਭੱਜ ਚੁੱਕੇ ਨੇ ਉਹਨਾਂ ਨੂੰ ਫੜਿਆ ਜਾਵੇ। ਤੇ ਨਰਿੰਦਰ ਮੋਦੀ ਨੂੰ ਇਸ ਦੇ ਬਾਬਤ ਬਾਰ-ਬਾਰ ਵਿਰੋਧੀ ਧਿਰਾਂ ਵੱਲੋਂ ਘੇਰਿਆ ਜਾਂਦਾ ਸੀ। ਉਹਨਾਂ ਵੱਲੋਂ ਗੱਲ ਆਖੀ ਜਾਂਦੀ ਸੀ, ਪਹਿਲਾਂ ਵਿਜੇ ਮਾਲਿਆ ਨੂੰ ਫੜਨ ਦੀ ਗੱਲ ਆਖੀ ਜਾਂਦੀ ਸੀ, ਉਸ ਤੋਂ ਬਾਅਦ ਨੀਰਵ ਮੋਦੀ ਨੂੰ ਫੜਨ ਦੀ ਗੱਲ ਆਖੀ ਗਈ ਤੇ ਜਿਸ ਤਰ੍ਹਾਂ ਵਿਜੇ ਮਾਲਿਆ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸੇ ਤਰ੍ਹਾਂ ਹੀ ਹੁਣ ਨੀਰਵ ਮੋਦੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ।
congress ਮੁੱਖ ਪਾਰਟੀ ਦੇ ਜਿਹੜੇ ਪ੍ਰਵਕਤਾ ਨੇ ਰਣਦੀਪ ਸੁਰਜੇਵਾਲਾ, ਉਹਨਾਂ ਦੇ ਵੱਲੋਂ ਟਵੀਟ ਕੀਤਾ ਗਿਆ ਸੀ ਕਿ ਦੇਸ਼ ਦੇ 23,000 ਕਰੋੜ ਰੁਪਏ ਲੁੱਟ ਲਓ, ਉਸ ਤੋਂ ਬਾਅਦ ਬਿਨਾਂ ਰੋਕ ਟੋਕ ਦੇ ਦੇਸ਼ ਵਿੱਚੋਂ ਭੱਜ ਜਾਓ, ਫਿਰ ਪ੍ਰਧਾਨ ਮੰਤਰੀ ਦੇ ਨਾਲ ਜਾ ਕੇ ਵਿਦੇਸ਼ ਦੇ ਵਿੱਚ ਫੋਟੋਆਂ ਖਿਚਵਾਓ ਅਤੇ ਉਸ ਤੋਂ ਬਾਅਦ ਇੱਕ ਆਲੀਸ਼ਾਨ ਜ਼ਿੰਦਗੀ ਜੀਓ, ਪਹਿਚਾਣੋ ਮੈਂ ਕੌਣ ਹਾਂ, ਹੋਰ ਕੌਣ ਛੋਟਾ ਮੋਦੀ। ਇਹ ਸੁਰਜੇਵਾਲ ਵੱਲੋਂ ਟਵੀਟ ਕੀਤਾ ਗਿਆ ਸੀ, ਜਿਸ ਤੋਂ ਬਾਅਦ ਮੋਦੀ ਸਰਕਾਰ ਨੇ ਹੁਣ ਇੱਕ ਉਹਨਾਂ ਵੱਲੋਂ ਉਹਨਾਂ ਦੇ ਲਈ ਵੀ ਮੁੱਛ ਦਾ ਸਵਾਲ ਬਣ ਗਿਆ ਸੀ ਕਿ ਉਹ ਜੋ ਕਾਰੋਬਾਰੀ ਇੱਥੇ ਚੂਨਾ ਲਗਾ ਕੇ ਜਾ ਚੁੱਕੇ ਨੇ ਸਾਡੇ ਬੈਂਕਾਂ ਨੂੰ, ਉਹਨਾਂ ਨੂੰ ਫੜਿਆ ਜਾਵੇ। ਤੇ ਨਰਿੰਦਰ ਮੋਦੀ ਦੇ ਉੱਪਰ ਲਗਾਤਾਰ ਵਿਰੋਧੀ ਪਾਰਟੀਆਂ ਜਿਹੜੀਆਂ ਨੇ ਨਿਸ਼ਾਨਾ ਸਾਧਦੀਆਂ ਰਹੀਆਂ ਨੇ। ਲਗਾਤਾਰ ਵਿਜੇ ਮਾਲਿਆ ਨੂੰ ਚਾਹੇ ਲੈ ਕੇ ਗੱਲ ਕਰੀਏ ਜਾਂ ਫਿਰ ਗੱਲ ਕਰੀਏ ਨੀਰਵ ਮੋਦੀ ਨੂੰ ਲੈ ਕੇ, ਉਹਨਾਂ ਵੱਲੋਂ ਲਗਾਤਾਰ ਨਿਸ਼ਾਨਾ ਨਰਿੰਦਰ ਮੋਦੀ ਦੀ ਸਰਕਾਰ ਦੇ ਉੱਪਰ ਸਾਧਿਆ ਗਿਆ ਹੈ। ਅਤੇ ਜਿਸ ਤਰ੍ਹਾਂ ਲੋਕ ਸਭਾ ਦੀਆਂ ਚੋਣਾਂ ਦਾ ਐਲਾਨ ਹੋ ਚੁੱਕਾ ਹੈ, ਉਸ ਦੇ ਮੱਦੇਨਜ਼ਰ ਸਰਕਾਰ ਵੱਲੋਂ ਸ਼ਾਇਦ ਵਿਰੋਧੀ ਪਾਰਟੀਆਂ ਹੁਣ ਇਹੀ ਗੱਲ ਚੱਕਣਗੀਆਂ ਕਿ ਸਰਕਾਰ ਵੱਲੋਂ ਇਹ ਇਸ ਕਰਕੇ ਕਦਮ ਚੁੱਕੇ ਜਾ ਰਹੇ ਨੇ, ਉਹਨਾਂ ਵੱਲੋਂ ਸਖਤ ਰੁਖ ਇਸ ਕਰਕੇ ਅਖਤਿਆਰ ਕੀਤੇ ਜਾ ਰਹੇ ਨੇ ਕਿਉਂਕਿ ਲੋਕ ਸਭਾ ਦੀਆਂ ਚੋਣਾਂ ਸਿਰ ਤੇ ਨੇ। ਅਗਰ ਉਹ ਇਸ ਤਰ੍ਹਾਂ ਦੇ ਕਦਮ ਚੁੱਕਦੇ ਨੇ ਤਾਂ ਉਹਨਾਂ ਨੂੰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਾਫੀ ਫਾਇਦਾ ਹੋਣ ਵਾਲਾ ਹੈ। ਵਿਰੋਧੀ ਪਾਰਟੀਆਂ ਉਹਨਾਂ ਨੂੰ ਇਸ ਦੇ ਉੱਪਰ ਘੇਰਦੀਆਂ ਹੋਈਆਂ ਵੀ ਸਾਨੂੰ ਨਜ਼ਰ ਆਉਣਗੀਆਂ। ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਉੱਪਰ ਇੱਕ ਸਿਆਸਤ ਕੀਤੀ ਜਾਵੇ। ਨੀਰਵ ਮੋਦੀ ਨੇ 13,000 ਕਰੋੜ ਰੁਪਏ ਦਾ ਘੁਟਾਲਾ ਕੀਤਾ ਸੀ। ਨੀਰਵ ਮੋਦੀ ਅਤੇ ਮੇਹੁਲ ਚੌਕਸੀ ਉਸ ਤੋਂ ਬਾਅਦ ਲੰਡਨ ਦੇ ਵਿੱਚ ਚਲੇ ਗਏ ਸੀ, ਉਹ ਫਰਾਰ ਹੋ ਗਏ ਸੀ। ਤੇ ਤੁਹਾਨੂੰ ਦੱਸ ਦਈਏ ਕਿ ਉੱਥੇ ਦੇ ਲੰਡਨ ਦੇ ਪੋਸ਼ ਜਿਹੜਾ ਇਲਾਕਾ ਹੈ ਉਸ ਦੇ ਵਿੱਚ ਨੀਰਵ ਮੋਦੀ ਰਹਿ ਰਹੇ ਸਨ। ਉਹਨਾਂ ਨੂੰ ਲੰਡਨ ਦੇ ਵਿੱਚ ਘੁੰਮਦੇ ਹੋਏ ਦੇਖਿਆ ਗਿਆ ਸੀ। ਉਹਨਾਂ ਦਾ ਜਿਹੜਾ ਰੂਪ ਸੀ ਉਹ ਕਾਫੀ ਬਦਲਿਆ ਬਦਲਿਆ ਨਜ਼ਰ ਆਇਆ ਸੀ ਜਦੋਂ ਉਹਨਾਂ ਨੂੰ ਲੰਡਨ ਦੀਆਂ ਸੜਕਾਂ ਦੇ ਉੱਪਰ ਘੁੰਮਦੇ ਹੋਏ ਦੇਖਿਆ ਗਿਆ ਸੀ। ਉਹਨਾਂ ਦੇ ਪਹਿਰਾਵੇ ਦੇ ਵਿੱਚ ਤੇ ਉਹਨਾਂ ਦੇ ਥੋੜੇ ਚਿਹਰੇ ਦੇ ਵਿੱਚ ਜਿਹੜਾ ਰੂਪ ਰੇਖਾ ਸੀ ਉਸ ਦੇ ਵਿੱਚ ਥੋੜਾ ਜਿਹਾ ਫਰਕ ਦੇਖਣ ਨੂੰ ਮਿਲਿਆ ਸੀ। ਤੇ ਇਸ ਤੋਂ ਬਾਅਦ ਜਿਹੜਾ ਹੁਣ ਕਾਰਵਾਈ ਕਰਦੇ ਹੋਏ ਜੋ ਲੰਡਨ ਦੀ ਅਦਾਲਤ ਦੇ ਵੱਲੋਂ ਵਾਰੰਟ ਜਾਰੀ ਕੀਤਾ ਗਿਆ ਸੀ, ਉਸ ਦੇ ਉੱਪਰ ਨੀਰਵ ਮੋਦੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਕੁਝ ਹੀ ਸਮੇਂ ਤੋਂ ਬਾਅਦ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਅਦਾਲਤ ਆਪਣਾ ਫੈਸਲਾ ਇਸ ਦੇ ਉੱਪਰ ਸੁਣਾਵੇਗੀ। ਤੇ ਤੁਹਾਨੂੰ ਦੱਸ ਦਈਏ ਕਿ ਨੀਰਵ ਮੋਦੀ ਜਿਹੜੇ ਨੇ ਪੋਸ਼ ਇਲਾਕੇ ਦੇ ਵਿੱਚ ਰਹਿ ਰਹੇ ਸੀ ਤੇ ਉਸ ਤੋਂ 3 ਬੈੱਡਰੂਮ ਦਾ ਫਲੈਟ ਸੀ ਉਸ ਦੇ ਵਿੱਚ ਉਹ ਰਹਿ ਰਹੇ ਸੀ ਤੇ 13,000 ਪਾਉਂਡ ਮਹੀਨਾ ਖਰਚਾ ਸੀ ਇਸ ਦਾ ਜਿੱਥੇ ਉਹ ਰਹਿ ਰਹੇ ਸੀ। ਤੇ ਸਭ ਤੋਂ ਵਧੀਆ ਗੱਲ ਇਹੀ ਹੈ ਕਿ ਜਿਸ ਨੇ ਦੇਸ਼ ਦੀਆਂ ਬੈਂਕਾਂ ਨੂੰ ਘੁਟਾਲਾ ਜਿਨ੍ਹਾਂ ਵਿੱਚ ਕੀਤਾ, ਚੂਨਾ ਲਗਾਇਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਉੱਪਰ ਕੀ ਸਾਰਾ ਪ੍ਰੋਸੀਜਰ ਹੁੰਦਾ ਹੈ, ਕੀ ਉਹਨਾਂ ਦੇ ਉੱਪਰ ਕੋਰਟ ਵੱਲੋਂ ਫੈਸਲਾ ਆਉਂਦਾ ਹੈ, ਉਸ ਦੀ ਪਲ ਪਲ ਦੀ ਅਪਡੇਟ ਤੁਹਾਨੂੰ ਅਸੀਂ Ajit WebTV ਦੇ ਜ਼ਰੀਏ ਮੁਹੱਈਆ ਕਰਵਾਉਂਦੇ ਰਵਾਂਗੇ। ਤੁਸੀਂ ਬਣੇ ਰਹੋ Ajit WebTV ਦੇ ਨਾਲ ਤੇ ਹੁਣ ਮੈਨੂੰ ਇੰਦਰਪ੍ਰੀਤ ਕੌਰ ਪੰਨੂ ਨੂੰ ਦਿਓ ਇਜਾਜ਼ਤ। ਧੰਨਵਾਦ।